ਸਿੱਖ ਇਤਿਹਾਸ ਪੂਰਾ ਸ਼ਹਾਦਤਾਂ ਦੇ ਨਾਲ ਭਰਿਆ ਪਿਆ ਹੈ। ਜਦੋਂ ਅਸੀਂ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਹਜ਼ੂਰੀ ਵਿੱਚ ਖੜੇ ਹੋ ਕੇ ਅਰਦਾਸ ਨੂੰ ਧਿਆਨ ਨਾਲ ਸੁਣੀਏ ਤਾਂ ਸਾਨੂੰ ਪਤਾ ਲੱਗੇਗਾ ਕਿ ਸਾਡੀ ਅਰਦਾਸ ਦੇ ਵਿੱਚ ਅਸੀਂ ਕਿੰਨੇ ਮਹਾਨ ਸ਼ਹੀਦਾਂ ਨੂੰ ਯਾਦ ਕਰਦੇ ਹਾਂ। ਜਦੋਂ ਅਸੀਂ ਇਹ ਕਹਿੰਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਇਹ ਸਾਰੇ ਉਹ ਸ਼ਹੀਦ ਨੇ ਜਿਨ੍ਹਾਂ ਦੇ ਬਾਰੇ ਸਾਡੇ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਹੈ। ਪਰ ਅਫਸੋਸ, ਅੱਜ ਕਈ ਅਜਿਹੇ ਪਰਿਵਾਰ ਨੇ ਜਿਨ੍ਹਾਂ ਨੂੰ ਅਰਦਾਸ ਵਿੱਚ ਆਏ ਇਹਨਾਂ ਸ਼ਹੀਦਾਂ ਦੇ ਜਿਹੜੇ ਮੁੱਖ ਪਾਤਰ ਨੇ ਉਹਨਾਂ ਦੇ ਨਾਂ ਤੱਕ ਯਾਦ ਨਹੀਂ ਨੇ। ਅੱਜ ਅਸੀਂ ਅਰਦਾਸ ਦੇ ਉਹਨਾਂ ਦੋ ਮਹਾਨ ਸ਼ਹੀਦਾਂ ਦੀ ਜਿਹੜੀ ਯਾਦ ਹੈ ਉਸ ਨੂੰ ਤਾਜ਼ਾ ਕਰਨਾ। ਹਾਲਾਂਕਿ ਸਿੱਖ ਇਤਿਹਾਸ ਵਿੱਚ ਹਰ ਪੰਨੇ ਤੇ ਸ਼ਹੀਦ ਦੇ ਖੂਨ ਦੇ ਨਾਲ ਇੱਕ ਗਾਥਾ ਲਿਖੀ ਹੋਈ ਹੈ। ਅੱਜ ਅਸੀਂ ਉਹਨਾਂ ਦੋ ਸ਼ਹੀਦਾਂ ਦੀ ਗੱਲ ਕਰਨੀ ਹੈ ਜਿਨ੍ਹਾਂ ਨੂੰ ਚਰਖੜੀਆਂ ਤੇ ਚਾੜ੍ਹ ਕੇ ਸ਼ਹੀਦ ਕੀਤਾ ਗਿਆ। ਜਦੋਂ ਵੀ ਗੱਲ ਚਰਖੜੀਆਂ ਦੀ ਆਉਂਦੀ ਹੈ ਤੇ ਜਿਹੜੇ ਇਤਿਹਾਸ ਨੂੰ ਪੜ੍ਹਨ ਵਾਲੇ, ਪਿਆਰ ਕਰਨ ਵਾਲੇ, ਸਿੱਖੀ ਨਾਲ ਪ੍ਰੇਮ ਰੱਖਣ ਵਾਲੇ ਨੇ, ਉਹਨਾਂ ਦੇ ਮਨਾਂ ਦੇ ਅੰਦਰ ਆਪਣੇ ਆਪ ਦੋ ਤਸਵੀਰਾਂ ਬਣਦੀਆਂ ਨੇ, ਇੱਕ ਪਿਓ ਦੀ ਤੇ ਇੱਕ ਪੁੱਤਰ ਦੀ। ਪਿਓ ਹੈ ਭਾਈ ਸੁਬੇਗ ਸਿੰਘ ਅਤੇ ਪੁੱਤਰ ਹੈ ਭਾਈ ਸ਼ਾਹਬਾਜ਼ ਸਿੰਘ। ਇਹ ਨਾਮ ਅਸੀਂ ਇਤਿਹਾਸ ਦੇ ਪੰਨਿਆਂ ਤੇ ਸੁਨਹਿਰੀ ਅੱਖਰਾਂ ਨਾਲ ਲਿਖਿਆ ਪੜ੍ਹਦੇ ਹਾਂ ਜਦੋਂ ਗੱਲ ਚਰਖੜੀਆਂ ਤੇ ਚੜ੍ਹ ਕੇ ਸ਼ਹੀਦ ਹੋਣ ਦੀ ਆਉਂਦੀ। ਭਾਈ ਸੁਬੇਗ ਸਿੰਘ ਕੋਈ ਆਮ ਮਾਮੂਲੀ ਸਿੱਖ ਨਹੀਂ ਹੈ। ਭਾਈ ਸੁਬੇਗ ਸਿੰਘ ਸਮੇਂ ਦੀ ਮੁਗਲ ਹਕੂਮਤ ਦੇ ਸਰਕਾਰੀ ਠੇਕੇਦਾਰ ਨੇ, ਕੰਟਰੈਕਟਰ ਨੇ ਤੇ ਉਹਨਾਂ ਦਾ ਰੁਤਬਾ ਮੁਗਲ ਸਲਤਨਤ ਦੇ ਵਿੱਚ ਅਤੇ ਸਿੱਖਾਂ ਦੇ ਵਿੱਚ, ਹਾਲਾਂਕਿ ਸਿੱਖ ਤੇ ਮੁਗਲ ਆਪਸ 'ਚ ਲੜਦੇ ਨੇ, ਪਰ ਫਿਰ ਵੀ ਭਾਈ ਸੁਬੇਗ ਸਿੰਘ ਦਾ ਕੱਦ ਦੋਹਾਂ ਸਰਕਾਰਾਂ ਵਿੱਚ ਬੜਾ ਉੱਚਾ ਹੈ। ਜਦੋਂ ਮੁਗਲ ਸਿੱਖਾਂ ਨਾਲ ਲੜ ਕੇ ਥੱਕ ਜਾਂਦੇ ਨੇ, ਜਦੋਂ ਉਹਨਾਂ ਨੂੰ ਕੋਈ ਚਾਰਾ ਨਹੀਂ ਦਿਖਦਾ ਹੱਥੋਂ ਹੱਥ ਲੜਾਈ ਦੇ ਵਿੱਚ, ਤਾਂ ਉਹ ਭਾਈ ਸੁਬੇਗ ਸਿੰਘ ਨੂੰ ਬੇਨਤੀ ਕਰਦੇ ਨੇ ਵੀ ਉਹ ਸਿੱਖਾਂ ਦੇ ਨਾਲ ਮੁਗਲਾਂ ਦੀ ਸੁਲ੍ਹਾ ਦੀ ਗੱਲ ਕਰਨ। ਇਹਦਾ ਅਰਥ ਹੈ ਕਿ ਸਿੱਖਾਂ ਦੇ ਵਿੱਚ ਵੀ ਭਾਈ ਸੁਬੇਗ ਸਿੰਘ ਦਾ ਰੁਤਬਾ ਬਹੁਤ ਮਹਾਨ ਹੈ। ਸਰਕਾਰੀ ਠੇਕੇਦਾਰ ਹੋਣ ਦੇ ਬਾਵਜੂਦ ਭਾਈ ਸੁਬੇਗ ਸਿੰਘ ਸਿੱਖਾਂ ਦੀ Chardi Kala ਦੇ ਲਈ ਕੰਮ ਕਰਦੇ ਨੇ।
ਭਾਈ ਸੁਬੇਗ ਸਿੰਘ ਹੀ ਉਹ ਹਸਤੀ ਨੇ ਜਿਹੜੇ ਜ਼ਕਰੀਆ ਖਾਨ ਅਤੇ ਸਿੱਖਾਂ ਦੀ ਸੁਲਾਹ ਕਰਵਾ ਕੇ ਸਿੱਖਾਂ ਨੂੰ ਇਹ ਗੱਲ ਦੱਸਦੇ ਨੇ ਕਿ ਜੇਕਰ ਸਲਤਨਤ ਜਿਹੜੀ ਹੈ, ਸਰਕਾਰ ਜਿਹੜੀ ਹੈ, ਉਹ ਕੁਝ ਸਮਾਂ ਤੁਹਾਨੂੰ ਦੇ ਰਹੀ ਹੈ ਸੁਲ੍ਹਾ ਕਰਕੇ, ਤਾਂ ਇਸ ਸਮੇਂ ਨੂੰ ਗਵਾਓ ਨਾ, ਬਲਕਿ ਇਸ ਸਮੇਂ ਦੀ ਸਹੀ ਵਰਤੋਂ ਕਰੋ ਅਤੇ ਆਪਣੀ ਤਾਕਤ ਨੂੰ ਇਕੱਠਾ ਕਰੋ। ਭਾਈ ਸੁਬੇਗ ਸਿੰਘ ਦਾ ਪੁੱਤਰ ਹੈ ਭਾਈ ਸ਼ਾਹਬਾਜ਼ ਸਿੰਘ, ਨੌਜਵਾਨ। ਤੇ ਜਿਵੇਂ ਅਸੀਂ ਜਾਣਦੇ ਹਾਂ ਵੀ ਸਰਕਾਰੀ ਠੇਕੇਦਾਰ ਹੋਣ ਦੇ ਨਾਤੇ ਉਹਨਾਂ ਦਾ ਰੁਤਬਾ ਬੜਾ ਉੱਚਾ ਹੈ, ਇਸ ਕਰਕੇ ਭਾਈ ਸੁਬੇਗ ਸਿੰਘ ਆਪਣੇ ਪੁੱਤਰ ਦੀ ਪੜ੍ਹਾਈ ਲਿਖਾਈ ਦੇ ਵਿੱਚ ਕੋਈ ਕਮੀ ਨਹੀਂ ਛੱਡਣਾ ਚਾਹੁੰਦੇ। ਇਹ ਗੱਲ ਸਾਨੂੰ ਦੇਖਣੀ ਚਾਹੀਦੀ ਹੈ ਕਿ ਸਿੱਖਾਂ ਨੇ ਕਿਵੇਂ ਸਰਕਾਰ ਦੇ ਸਕੂਲਾਂ ਵਿੱਚ ਪੜ੍ਹਾਉਣ ਦੇ ਬਾਵਜੂਦ ਆਪਣੇ ਬੱਚਿਆਂ ਨੂੰ ਸਿੱਖੀ ਦਾ ਸਬਕ ਜਿਹੜਾ ਹੈ ਉਹ ਸਿਖਾਉਣਾ ਹੈ। ਭਾਈ ਸੁਬੇਗ ਸਿੰਘ ਦਾ ਪੁੱਤਰ ਸ਼ਾਹਬਾਜ਼ ਸਿੰਘ ਮਦਰਸੇ ਵਿੱਚ ਪੜ੍ਹਦਾ ਹੈ, ਕਿਉਂਕਿ ਸਕੂਲ ਉਦੋਂ ਹੀ ਸੀ, ਪੜ੍ਹਾਉਣ ਵਾਲੇ ਕਾਜ਼ੀ ਸੀ, ਤੇ ਇੰਨੀ ਜ਼ਿਆਦਾ ਕਾਬਲੀਅਤ ਹੈ ਕਿ ਕਾਜ਼ੀ ਇਹ ਮੋਹਿਤ ਹੋ ਜਾਂਦਾ ਹੈ ਕਿ ਇਸ ਬੱਚੇ ਨੂੰ ਇੰਨੀ ਜਾਣਕਾਰੀ ਹੈ, ਇੰਨਾ ਗਿਆਨ ਹੈ, ਇਸ ਨੂੰ ਕਿਉਂ ਨਾ ਇਸਲਾਮ ਵਿੱਚ ਲਿਆਂਦਾ ਜਾਵੇ। ਤੇ ਉਹ ਜਦੋਂ ਇਹ ਗੱਲ ਭਾਈ ਸ਼ਾਹਬਾਜ਼ ਸਿੰਘ ਨੂੰ ਦੱਸਦਾ ਹੈ ਕਿ ਭਾਈ ਜੇਕਰ ਤੇਰਾ ਗਿਆਨ ਇਸਲਾਮ ਵਿੱਚ ਆ ਜਾਵੇ ਤਾਂ ਸਾਨੂੰ ਬਹੁਤ ਫਾਇਦਾ ਹੋਵੇਗਾ। ਹਾਲਾਂਕਿ ਭਾਈ ਸ਼ਾਹਬਾਜ਼ ਸਿੰਘ ਆਪਣੇ ਪਿਤਾ ਕੋਲੋਂ, ਆਪਣੀ ਮਾਤਾ ਕੋਲੋਂ ਹਰ ਰੋਜ਼ ਸਿੱਖਿਆ ਲੈਂਦਾ ਸਿੱਖੀ ਦੀ, ਫਿਰ ਵੀ ਕਾਜ਼ੀ ਆਪਣੀ ਕੋਸ਼ਿਸ਼ ਕਰਦਾ ਵੀ ਕਿਵੇਂ ਨਾ ਕਿਵੇਂ ਧਰਮ ਪਰਿਵਰਤਨ ਕਰ ਦੇਵੇ, ਆਪਣੀ ਧੀ ਦਾ ਰਿਸ਼ਤਾ ਤੱਕ ਕਰਨ ਨੂੰ ਰਾਜ਼ੀ ਹੋ ਜਾਂਦਾ ਹੈ। ਪਰ ਸ਼ਾਹਬਾਜ਼ ਸਿੰਘ ਸਿੱਖੀ ਦੀਆਂ ਕਦਰਾਂ ਕੀਮਤਾਂ ਨੂੰ ਹੋਰ ਉੱਚਾ ਕਰਦਾ। ਉਹ ਕਹਿੰਦਾ ਨਹੀਂ, ਗਿਆਨ ਕਿਸੇ ਧਰਮ ਦਾ ਮੁਥਾਜ ਨਹੀਂ, ਗਿਆਨ ਤਾਂ ਗਿਆਨ ਹੈ, ਮੈਂ ਆਪਣਾ ਧਰਮ ਨਹੀਂ ਛੱਡ ਸਕਦਾ। ਕਾਜ਼ੀ ਨੂੰ ਬੜਾ ਅਚੰਭਾ ਹੁੰਦਾ ਹੈ ਵੀ ਇੱਕ ਤਾਂ ਇਹ ਮੇਰਾ ਵਿਦਿਆਰਥੀ ਹੈ, ਮੇਰਾ ਸਟੂਡੈਂਟ ਹੈ, ਤੇ ਮੈਨੂੰ ਹੀ ਨਾ ਕਰ ਰਿਹਾ। ਜਿਵੇਂ ਧਰਮ ਪਰਿਵਰਤਨ ਦੇ ਵਿੱਚ ਪਹਿਲਾਂ ਲਾਲਚ, ਫਿਰ ਡਰਾਵੇ, ਫਿਰ ਮੌਤ, ਇਹਨਾਂ ਦਾ ਜ਼ਿਕਰ ਅਸੀਂ ਸਿੱਖ ਇਤਿਹਾਸ ਵਿੱਚ ਪੜ੍ਹਦੇ ਹਾਂ ਨਾ, ਭਾਈ ਸ਼ਾਹਬਾਜ਼ ਸਿੰਘ ਦੇ ਨਾਲ ਵੀ ਇਹੀ ਕੀਤਾ ਜਾਂਦਾ। ਉਹ ਕਹਿੰਦੇ ਨੇ ਵੀ ਦੇਖ ਭਾਈ, ਜਾਂ ਤਾਂ ਇਸਲਾਮ ਵਿੱਚ ਆ ਜਾ, ਜਾਂ ਫਿਰ ਅਸੀਂ ਤੈਨੂੰ ਤਸੀਹੇ ਦੇਵਾਂਗੇ, ਤੈਨੂੰ ਸ਼ਹੀਦ ਕਰਾਂਗੇ। ਭਾਈ ਸ਼ਾਹਬਾਜ਼ ਸਿੰਘ ਘਰ ਆ ਕੇ ਸਾਰੀ ਗੱਲ ਆਪਣੇ ਪਿਤਾ ਜੀ ਨੂੰ ਦੱਸਦੇ ਨੇ। ਤੇ ਪਿਤਾ ਜੀ ਕਹਿੰਦੇ ਨੇ ਸਿਰ ਤਾਂ ਜਾ ਸਕਦਾ ਪਰ ਸਿੱਖੀ ਨਹੀਂ ਜਾ ਸਕਦੀ, ਪਰਵਾਹ ਨਹੀਂ ਕਰਨੀ, ਆਪਣੇ ਇਰਾਦੇ ਤੇ ਅਡੋਲ ਰਹਿਣਾ, ਸਿੱਖੀ ਸਿਦਕ ਤੇ, ਸਿੱਖੀ ਸਿਧਾਂਤਾਂ ਤੇ ਕਦੇ ਵੀ ਇਹਨਾਂ ਸਿਧਾਂਤਾਂ ਨੂੰ ਪਿੱਠ ਨਹੀਂ ਦਿਖਾਉਣੀ।
ਭਾਈ ਸ਼ਾਹਬਾਜ਼ ਸਿੰਘ ਅਗਲੇ ਦਿਨ ਮਦਰਸੇ ਜਾਂਦੇ ਨੇ, ਫਿਰ ਇਹੀ ਕੁਝ ਹੁੰਦਾ ਹੈ। ਅੱਕ ਕੇ ਹਕੂਮਤ ਦੀ ਹੁਕਮ ਅਦੂਲੀ, ਯਾਨੀ ਕਾਜ਼ੀ ਦਾ ਹੁਕਮ ਨਾ ਮੰਨਣ ਦਾ ਦੋਸ਼ ਲਗਾ ਕੇ ਦੋਵਾਂ ਨੂੰ ਵੱਖ-ਵੱਖ ਜੇਲ੍ਹਾਂ ਵਿੱਚ ਬੰਦ ਕਰ ਦਿੰਦੇ ਨੇ, ਪਿਤਾ ਸੁਬੇਗ ਸਿੰਘ ਨੂੰ ਵੀ ਅਤੇ ਪੁੱਤਰ ਸ਼ਾਹਬਾਜ਼ ਸਿੰਘ ਨੂੰ ਵੀ। ਹਾਲਾਂਕਿ ਸਰਕਾਰੀ ਠੇਕੇਦਾਰ ਨੇ ਉਹ, ਫਿਰ ਵੀ ਉਹਨਾਂ ਦੀ ਕੋਈ ਸੁਣਵਾਈ ਨਹੀਂ। ਇਸ ਕਰਕੇ ਸਿੱਖਾਂ ਨੂੰ ਧਿਆਨ ਰੱਖਣਾ ਚਾਹੀਦਾ ਹੈ, ਜਦੋਂ ਸਰਕਾਰ ਆਪਣੇ ਮਨਸੂਬੇ ਬਣਾ ਲੈਂਦੀ ਹੈ, ਫਿਰ ਉਹ ਇਹ ਗੱਲ ਨਹੀਂ ਦੇਖਦੀ ਕਿ ਤੁਸੀਂ ਕਿੰਨੇ ਅਮੀਰ ਹੋ, ਤੁਹਾਡੇ ਸਰਕਾਰ ਨਾਲ ਕੀ ਸੰਬੰਧ ਨੇ। ਕਿਉਂਕਿ ਬੜੇ ਸਿੱਖਾਂ ਨੂੰ ਲੱਗਦਾ ਵੀ ਸਰਕਾਰ ਉਹਨਾਂ ਦੇ ਨਾਲ ਚੱਲਦੀ ਹੈ। ਅੱਜ ਕੱਲ੍ਹ ਵੀ ਇਦਾਂ ਹੀ ਹੈ ਨਾ, ਵੀ ਸਰਕਾਰ ਨੇ ਕੋਈ ਅਹੁਦਾ ਦੇ ਦਿੱਤਾ ਹੈ ਜੀ ਤੇ ਇਹਦੀ ਤੇ ਹਰ ਦਰਬਾਰੇ, ਸਰਕਾਰੀ ਦਰਬਾਰੇ ਸੁਣੀ ਜਾਵੇਗੀ। ਇਦਾਂ ਨਹੀਂ। ਭਾਈ ਸੁਬੇਗ ਸਿੰਘ ਨੇ ਸੁਲ੍ਹਾ ਕਰਵਾਈ ਹੈ ਸਿੱਖਾਂ ਤੇ ਮੁਗਲਾਂ ਦੀ, ਜ਼ਕਰੀਆ ਖਾਨ ਦੀ ਤੇ ਸਿੱਖਾਂ ਦੀ ਸੁਲ੍ਹਾ ਕਰਵਾਈ ਹੈ, ਫਿਰ ਵੀ ਉਹਨਾਂ ਨੇ ਭਾਈ ਸੁਬੇਗ ਸਿੰਘ ਦੀ ਕੋਈ ਗੱਲ ਸੁਣੀ ਨਹੀਂ। ਸਰਕਾਰ ਨਹੀਂ ਸੁਣਦੀ ਸਿੱਖਾਂ ਦੀ ਗੱਲ, ਤਾਂ ਕਦੇ ਵੀ ਨਹੀਂ ਸੁਣਦੀ। ਸਿੱਖਾਂ ਨੂੰ ਇਹ ਭੁਲੇਖਾ ਹੋ ਸਕਦਾ ਵੀ ਸਰਕਾਰ ਉਹਨਾਂ ਦੇ ਨਾਲ ਹੈ। ਸਰਕਾਰ ਕਦੇ ਵੀ ਸਿੱਖਾਂ ਦੇ ਨਾਲ ਨਹੀਂ ਹੁੰਦੀ, ਕਿਉਂਕਿ ਸਰਕਾਰ ਨੂੰ ਖਤਰਾ ਹੀ ਸਿੱਖਾਂ ਦੇ ਕੋਲ ਹੁੰਦਾ ਹੈ। ਕਿਉਂ? ਕਿਉਂਕਿ ਸਿੱਖ ਆਪਣੇ ਆਪ ਨੂੰ ਇੱਕ ਵੱਖਰੀ ਸਰਕਾਰ ਮੰਨਦੇ ਨੇ। ਜਦੋਂ ਸਿੱਖਾਂ ਨੂੰ ਨਵਾਬੀ ਦੀ ਗੱਲ ਪੇਸ਼ ਕੀਤੀ ਗਈ ਸੀ ਤਾਂ ਸਿੱਖਾਂ ਨੇ ਤਾਂ ਉਦੋਂ ਵੀ ਗੱਲ ਕਹੀ ਸੀ, ਨਵਾਬੀ ਕਿਉਂ? ਸਾਨੂੰ ਤਾਂ ਗੁਰੂ ਸਾਹਿਬ ਨੇ ਪਾਤਸ਼ਾਹੀ ਦਿੱਤੀ ਹੈ, ਅਸੀਂ ਨਵਾਬੀ ਕਿਉਂ ਲਈਏ? ਤਾਂ ਭਾਈ ਸੁਬੇਗ ਸਿੰਘ ਨੇ ਸਮਝਾਇਆ ਸੀ, ਜਿੰਨੀ ਦੇਰ ਸਾਨੂੰ ਨਵਾਬੀ ਮਿਲਦੀ ਹੈ, ਅਸੀਂ ਇਹ ਸਰਕਾਰ ਦੀ ਨਵਾਬੀ ਲੈ ਕੇ ਆਪਣੀ ਤਾਕਤ ਇਕੱਠੀ ਕਰੀਏ ਅਤੇ ਫਿਰ ਆਪਣੀ ਪਾਤਸ਼ਾਹੀ ਕਾਇਮ ਕਰੀਏ। ਤੇ ਕੀਤੀ ਉਹ ਸਿੱਖਾਂ ਨੇ ਉਹ ਪਾਤਸ਼ਾਹੀ ਕਾਇਮ ਕੀਤੀ ਤੇ ਸਰਕਾਰੇ ਖਾਲਸਾ ਬਣਾਇਆ। ਇਸ ਕਰਕੇ ਸਰਕਾਰਾਂ ਨੂੰ, ਹਕੂਮਤ ਨੂੰ ਸਿੱਖਾਂ ਦੀ ਗੱਲ ਕਦੇ ਵੀ ਨਹੀਂ ਸੁਣਦੀ। ਦੋਹਾਂ ਪਿਓ ਪੁੱਤਰਾਂ ਨੂੰ ਝੂਠ ਬੋਲਦੇ ਨੇ ਕਿ ਤੇਰਾ ਪਿਓ ਮੰਨ ਗਿਆ ਹੈ। ਪੁੱਤ ਪੁੱਤਰ ਨੂੰ ਕਿਹਾ ਜਾ ਰਿਹਾ, ਪੁੱਤਰ ਨੂੰ ਕਿਹਾ ਜਾ ਰਿਹਾ ਤੇਰਾ ਪਿਓ ਮੰਨ ਗਿਆ ਇਸਲਾਮ ਚ ਆਉਣ ਵਾਸਤੇ, ਤੂੰ ਵੀ ਮੰਨ ਜਾ। ਤੇ ਪਿਤਾ ਨੂੰ ਕਿਹਾ ਜਾ ਰਿਹਾ ਤੇਰਾ ਪੁੱਤਰ ਮੰਨ ਗਿਆ, ਤੂੰ ਵੀ ਮੰਨ ਜਾ। ਪਰ ਜਾਣਦੇ ਦੋਵੇਂ ਨੇ ਵੀ ਝੂਠ ਬੋਲਦੇ ਨੇ। ਜਦੋਂ ਡਰ ਜਦੋਂ ਡਰਾ ਕੇ, ਧਮਕਾ ਕੇ, ਲਾਲਚ ਦੇ ਕੇ ਦੋਵੇਂ ਪਿਓ ਪੁੱਤਰ ਨਹੀਂ ਮੰਨਦੇ ਤਾਂ ਫਿਰ ਕਾਜ਼ੀ ਵੱਲੋਂ ਫਤਵਾ ਜਾਰੀ ਹੁੰਦਾ ਕਿ ਇਹਨਾਂ ਦੋਹਾਂ ਨੂੰ ਲਾਹੌਰ ਦੇ ਨਖਾਸ ਚੌਂਕ ਵਿੱਚ ਚਰਖੜੀ ਤੇ ਚਾੜ੍ਹ ਕੇ ਸ਼ਹੀਦ ਕਰ ਦਿੱਤਾ ਜਾਵੇ। ਬਸ ਫਿਰ ਕੀ ਸੀ, ਪੱਚੀ ਮਾਰਚ ਸਤਾਰਾਂ ਸੌ ਪੰਤਾਲੀ ਨੂੰ ਦੋਹਾਂ ਪਿਓ ਪੁੱਤਰਾਂ ਨੂੰ ਲਾਹੌਰ ਦੇ ਨਖਾਸ ਚੌਂਕ ਵਿੱਚ ਲਿਆਂਦਾ ਜਾਂਦਾ ਹੈ ਤੇ ਚਰਖੜੀ ਤੇ ਚਾੜ੍ਹ ਕੇ ਜੱਲਾਦ ਚਰਖੜੀਆਂ ਨੂੰ ਘੁਮਾਉਂਦੇ ਨੇ ਤੇ ਸਰੀਰ ਵਿੱਚੋਂ ਮਾਸ ਤੁੰਬਾ ਤੁੰਬਾ ਕਰਕੇ ਉੱਠਦਾ ਹੈ।
ਤੇ ਦੋਵੇਂ ਪਿਓ ਪੁੱਤਰ ਅਕਾਲ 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 ਦਾ ਨਾਅਰਾ ਲਗਾ ਕੇ ਸ਼ਹਾਦਤਾਂ ਪ੍ਰਾਪਤ ਕਰਦੇ ਨੇ। ਇਹ ਸ਼ਹਾਦਤ ਸਾਨੂੰ ਸਿੱਖੀ ਦੇ ਦ੍ਰਿੜ ਸਿਧਾਂਤਾਂ ਦੇ ਪ੍ਰਤੀ ਜਿਹੜੀ ਸਾਡੀ ਸਿੱਖਿਆ ਹੈ, ਉਹ ਕਿਸ ਲੈਵਲ ਤੱਕ ਹੋਣੀ ਚਾਹੀਦੀ ਹੈ, ਸਿਖਾਉਂਦੀ ਹੈ। ਤੁਸੀਂ ਰਹੋ, ਸਰਕਾਰ ਦੇ ਸਕੂਲਾਂ ਵਿੱਚ ਪੜ੍ਹਾਈ ਕਰੋ, ਸਰਕਾਰ ਦੀਆਂ ਨੌਕਰੀਆਂ ਕਰੋ, ਤੁਸੀਂ ਸਰਕਾਰ ਦੀਆਂ ਠੇਕੇਦਾਰੀਆਂ ਕਰੋ, ਪਰ ਆਪਣੇ ਬੱਚਿਆਂ ਨੂੰ ਸਿੱਖੀ ਦੇ ਪ੍ਰਤੀ ਇੰਨਾ ਮਜ਼ਬੂਤ ਬਣਾ ਦਿਓ ਕਿ ਜੇ ਕੱਲ੍ਹ ਨੂੰ ਸਰਕਾਰ ਕਹੇ ਭਾਈ ਤੇਰਾ ਪ੍ਰਮੋਸ਼ਨ ਇਸ ਕਰਕੇ ਹੋਵੇਗਾ, ਤੂੰ ਆਪਣੀ ਸਿੱਖੀ ਨੂੰ ਤਿਆਗ ਦੇ, ਤਾਂ ਫਿਰ ਸਿੱਖ ਇਸ ਗੱਲ ਤੇ ਧਿਆਨ ਦੇਵੇ ਕਿ ਭਾਈ ਨੌਕਰੀ ਤਿਆਗੀ ਜਾ ਸਕਦੀ ਹੈ, ਅਹੁਦਾ ਤਿਆਗਿਆ ਜਾ ਸਕਦਾ ਹੈ, ਮੰਤਰੀ ਮੰਡਲ ਵੀ ਤਿਆਗਿਆ ਜਾ ਸਕਦਾ ਹੈ, ਪਰ ਸਿੱਖੀ ਨਹੀਂ ਤਿਆਗੀ ਜਾ ਸਕਦੀ। ਸਿੱਖੀ ਕਿਸੇ ਵੀ ਕੀਮਤ ਤੇ ਤਿਆਗੀ ਨਹੀਂ ਜਾ ਸਕਦੀ। ਕਿਉਂ? ਕਿਉਂਕਿ ਇਹ ਪਹਿਲਾਂ ਕਿਸੇ ਨੇ ਨਹੀਂ ਤਿਆਗੀ। ਜਿਹੜੇ ਲੋਕ ਅੱਜ ਆਪਣਾ ਸਿੱਖ ਧਰਮ ਛੱਡ ਕੇ ਦੂਜੇ ਧਰਮ ਵਿੱਚ ਜਾ ਰਹੇ ਨੇ, ਉਹਨਾਂ ਨੂੰ ਇੱਕ ਵਾਰ ਝਾਤ ਮਾਰਨੀ ਚਾਹੀਦੀ ਹੈ ਕਿ ਕੀ ਉਹ ਸਿਰਫ ਇਸ ਕਰਕੇ ਸਿੱਖ ਨੇ ਕਿ ਉਹਨਾਂ ਨੂੰ ਕੁਝ ਦੇਵੇ। ਉਹਨਾਂ ਨੂੰ ਇੱਕ ਵਾਰ ਆਪਣੇ ਅੰਦਰ ਝਾਤ ਮਾਰਨੀ ਚਾਹੀਦੀ ਹੈ ਕਿ ਕੀ ਉਹ ਸਿਰਫ ਕੁਝ ਲੈਣ ਵਾਸਤੇ ਸਿੱਖੀ ਦੇ ਸਰੂਪ ਵਿੱਚ ਬਣੇ ਹੋਏ ਨੇ, ਵੀ ਸਾਨੂੰ ਕੋਈ ਸ਼੍ਰੋਮਣੀ ਕਮੇਟੀ ਆ ਕੇ ਕੁਝ ਦੇਵੇ ਤੇ ਅਸੀਂ ਸਿੱਖੀ ਵਿੱਚ ਰਵਾਂਗੇ, ਜੇ ਸਾਨੂੰ ਕੋਈ ਈਸਾਈ ਧਰਮ ਦਾ ਬੰਦਾ ਆ ਕੇ ਸਾਨੂੰ ਕੁਝ ਦੇ ਦਿੰਦਾ ਤੇ ਅਸੀਂ ਈਸਾਈ ਬਣ ਜਾਵਾਂਗੇ। ਇਹ ਧਰਮ ਨਹੀਂ, ਇਹ ਸੌਦੇਬਾਜ਼ੀ ਹੈ। ਕੀ ਸਾਡੇ ਬਜ਼ੁਰਗਾਂ ਨੇ ਕਿਸੇ ਲਾਲਚ ਦੇ ਕਰਕੇ ਆਪਣੀਆਂ ਸ਼ਹਾਦਤਾਂ ਦਿੱਤੀਆਂ ਨੇ ਜਾਂ ਗੁਰੂ ਦੇ ਨਿਆਰੇ ਸਿਧਾਂਤ ਨੂੰ ਕਾਇਮ ਰੱਖਣ ਵਾਸਤੇ? ਥੋੜ੍ਹੀ ਜਿਹੀ ਗਰੀਬੀ, ਥੋੜ੍ਹੇ ਜਿਹੇ ਦੁੱਖ, ਥੋੜ੍ਹੀਆਂ ਬਿਮਾਰੀਆਂ ਤੋਂ ਡਰ ਕੇ ਜੇ ਤੁਸੀਂ ਆਪਣਾ ਧਰਮ ਛੱਡ ਰਹੇ ਹੋ, ਤਾਂ ਇਹ ਉਹਨਾਂ ਤੁਹਾਡੇ ਬਜ਼ੁਰਗਾਂ ਦੀਆਂ ਸ਼ਹਾਦਤਾਂ ਤੇ ਕਲੰਕ ਹੈ ਜਿਨ੍ਹਾਂ ਨੇ ਤੁਹਾਨੂੰ ਜਿਉਂਦਾ ਰੱਖਣ ਵਾਸਤੇ ਆਪਣਾ ਖੂਨ ਡੋਲ੍ਹਿਆ ਹੈ। ਅੱਜ ਅਸੀਂ ਕੋਸ਼ਿਸ਼ ਕਰਨੀ ਹੈ ਆਪਣੇ ਬੱਚਿਆਂ ਨੂੰ ਆਪਣੇ ਸ਼ਹੀਦਾਂ ਦੀਆਂ ਸ਼ਹਾਦਤਾਂ ਦੀ ਜਿਹੜੀ ਵਿਸ਼ਾਲ ਸਾਡੇ ਕੋਲ ਵਿਰਾਸਤ ਹੈ, ਉਸ ਵਿਰਾਸਤ ਨਾਲ ਆਪਣੇ ਬੱਚਿਆਂ ਨੂੰ ਅਸੀਂ ਜੋੜੀਏ। ਜੇ ਅਜਿਹਾ ਕਰਨ ਵਿੱਚ ਅਸੀਂ ਕਾਮਯਾਬ ਹੋ ਗਏ ਤਾਂ ਸਾਨੂੰ ਇਸ ਗੱਲ ਦੀ ਪਰਵਾਹ ਨਹੀਂ ਕਿ ਸਾਡੀ ਗਿਣਤੀ ਕਿੰਨੀ ਰਹੇਗੀ, ਪਰ ਸਾਨੂੰ ਮਾਣ ਹੋਵੇਗਾ ਕਿ ਅਸੀਂ ਗੁਰੂ ਦਾ ਸਿਧਾਂਤ ਕਾਇਮ ਰੱਖ ਸਕੇ। ਅੱਜ ਲੋੜ ਹੈ ਆਪਣੇ ਬੱਚਿਆਂ ਨੂੰ ਸਿੱਖੀ ਸਿਧਾਂਤਾਂ ਨਾਲ ਜੋੜਨ ਦੀ, ਸਿੱਖ ਇਤਿਹਾਸ ਨਾਲ ਜੋੜਨ ਦੀ। ਸਭ ਤੋਂ ਵੱਡੀ ਲੋੜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਜੋੜਨ ਦੀ।
ਅੱਜ ਬੱਚਿਆਂ ਨੂੰ ਜਿੱਥੇ ਅਸੀਂ ਹੋਰ ਖੇਡਾਂ ਵਿੱਚ ਉਤਸ਼ਾਹਿਤ ਕਰਨਾ ਹੈ, ਹੋਰ ਪੜ੍ਹਾਈ ਵਿੱਚ ਉਤਸ਼ਾਹਿਤ ਕਰਨਾ ਹੈ, ਉੱਥੇ ਸਾਡੇ ਬੱਚਿਆਂ ਨੂੰ ਸ਼ਸਤਰ ਵਿੱਦਿਆ, ਘੋੜਸਵਾਰੀ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ, ਭਾਈ ਗੁਰਦਾਸ ਜੀ ਦੀਆਂ ਵਾਰਾਂ, ਇਸ ਤੋਂ ਇਲਾਵਾ ਜਿਹੜੇ ਸਾਡੇ ਹੋਰ ਧਾਰਮਿਕ ਗ੍ਰੰਥ ਨੇ ਉਹਨਾਂ ਦਾ ਗਿਆਨ ਤੇ ਆਪਣੇ ਧਰਮ ਤੋਂ ਇਲਾਵਾ ਦੂਸਰੇ ਮਤਾਂ ਦੇ ਧਰਮ ਗ੍ਰੰਥਾਂ ਦਾ ਗਿਆਨ, ਇਸ ਪਾਸੇ ਵੀ ਸਾਨੂੰ ਆਪਣੇ ਬੱਚਿਆਂ ਨੂੰ ਸਿੱਖਿਆ ਦੇਣੀ ਪਵੇਗੀ। ਬੱਚੇ ਦਾ ਸਰਬਪੱਖੀ ਵਿਕਾਸ ਤਾਂ ਹੀ ਹੋਵੇਗਾ ਜੇ ਬੱਚਾ ਆਪਣੇ ਧਰਮ ਦੇ ਨਾਲ ਨਾਲ ਹੋਰਨਾਂ ਧਰਮਾਂ ਦੀ ਜਾਣਕਾਰੀ ਰੱਖਦਾ ਹੋਵੇਗਾ। ਭਾਈ ਸ਼ਾਹਬਾਜ਼ ਸਿੰਘ ਤੇ ਕਾਜ਼ੀ ਦੀ ਜਿਹੜੀ ਵਾਰਤਾਲਾਪ ਹੈ, ਉਹ ਇਸੇ ਗੱਲ ਤੇ ਨਿਰਭਰ ਕਰਦੀ ਹੈ। ਕਾਜ਼ੀ ਦੱਸਦਾ ਇਸਲਾਮ ਦੇ ਕੀ ਫਾਇਦੇ ਨੇ, ਇਸਲਾਮ ਦੀਆਂ ਕੀ ਵਿਸ਼ੇਸ਼ਤਾਵਾਂ ਨੇ, ਤੇ ਭਾਈ ਸ਼ਾਹਬਾਜ਼ ਸਿੰਘ ਦੱਸਦਾ ਭਾਈ ਸਿੱਖੀ ਦੀਆਂ ਕੀ ਵਿਸ਼ੇਸ਼ਤਾਵਾਂ ਨੇ। ਬਰਾਬਰ ਜੇ ਇਸਲਾਮ ਦੀ ਵਿਸ਼ੇਸ਼ਤਾ ਕਾਜ਼ੀ ਦੱਸਦਾ ਹੈ ਤੇ ਭਾਈ ਸ਼ਾਹਬਾਜ਼ ਸਿੰਘ ਬਰਾਬਰ ਟੱਕਰ ਦੇ ਰਿਹਾ ਹਨ। ਇਹ ਤਾਂ ਸਾਡੇ ਕੋਲ ਪਹਿਲਾਂ ਤੋਂ ਹੈ। ਜਿਹੜੀ ਕਾਜ਼ੀ ਨੂੰ ਪਸੰਦ ਨਹੀਂ ਆਈ ਗੱਲ, ਜਿਹਦੇ ਕਰਕੇ ਕਾਜ਼ੀ ਕਹਿੰਦਾ ਵੀ ਨਹੀਂ, ਇਹਨਾਂ ਨੂੰ ਸ਼ਹੀਦ ਕਰ ਦੇਣਾ ਚਾਹੀਦਾ। ਜਿਵੇਂ ਭਾਈ ਨੰਦ ਲਾਲ ਸਿੰਘ ਜੀ ਜੇ ਜੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸ਼ਰਨ ਵਿੱਚ ਆਏ ਨੇ, ਉਹਨਾਂ ਦੇ ਪਿੱਛੇ ਵੀ ਇੱਕ ਸਾਖੀ ਜੁੜੀ ਹੋਈ ਹੈ ਕਿ ਬਹਾਦਰ ਸ਼ਾਹ ਦੇ ਦਰਬਾਰ ਵਿੱਚ ਜਿਹੜੇ ਅਰਥ ਇੱਕ ਕੁਰਾਨ ਦੀ ਆਇਤ ਦੇ ਭਾਈ ਨੰਦ ਲਾਲ ਜੀ ਸਿੱਖੀ ਵਿੱਚ ਆਉਣ ਤੋਂ ਪਹਿਲਾਂ ਕਰਦੇ ਨੇ, ਤੇ ਔਰੰਗਜ਼ੇਬ ਬੜਾ ਖੁਸ਼ ਹੁੰਦਾ ਵੀ ਇਹ ਤਾਂ ਬਹੁਤ ਵਧੀਆ ਅਰਥ ਹੋਏ ਨੇ। ਤੇ ਔਰੰਗਜ਼ੇਬ ਕਹਿੰਦਾ ਇੰਨੇ ਸੋਹਣੇ ਅਰਥ ਕਰਨ ਵਾਲਾ ਬੰਦਾ ਅਜੇ ਇਸਲਾਮ ਚ ਆਇਆ ਹੀ ਨਹੀਂ ਹੈ, ਇਹਨੂੰ ਲੈ ਕੇ ਆਓ। ਤਾਂ ਭਾਈ ਨੰਦ ਲਾਲ ਜੀ ਬਹਾਦਰ ਸ਼ਾਹ ਨੂੰ ਛੱਡ ਕੇ ਸ਼੍ਰੀ ਅਨੰਦਪੁਰ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸ਼ਰਨ ਵਿੱਚ ਆਉਂਦੇ ਨੇ, ਕਿਉਂਕਿ ਜਦੋਂ ਧਰਮ ਗ੍ਰੰਥਾਂ ਦਾ ਗਿਆਨ ਸਾਡੇ ਕੋਲ ਹੋਵੇਗਾ, ਜਦੋਂ ਆਪਣੇ ਧਰਮ ਦੇ ਨਾਲ ਨਾਲ ਦੂਸਰੇ ਮਤਾਂ ਦੇ ਧਰਮ ਗ੍ਰੰਥਾਂ ਨੂੰ ਅਸੀਂ ਪੜ੍ਹਿਆ ਹੋਵੇਗਾ, ਵਿਚਾਰਿਆ ਹੋਵੇਗਾ, ਅਸੀਂ ਜਦੋਂ ਉਹਨਾਂ ਦੇ ਧਰਮ ਗ੍ਰੰਥਾਂ ਬਾਰੇ ਜਾਣਦੇ ਹੋਵਾਂਗੇ ਤਾਂ ਅਸੀਂ ਆਪਣੀ ਗੱਲ ਆਰਾਮ ਨਾਲ ਕਰ ਸਕਾਂਗੇ। ਪਰ ਇੱਥੇ ਤਾਂ ਸਾਡੇ ਆਪਣੇ ਧਰਮ ਗ੍ਰੰਥ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਾਰੇ ਬਹੁਤੇ ਲੋਕਾਂ ਨੂੰ ਪਤਾ ਹੀ ਨਹੀਂ ਅਜੇ ਤੱਕ। ਬਾਣੀ ਪੜ੍ਹਨ ਦੇ ਲਈ ਅਸੀਂ ਪਾਠੀ ਲੱਭਦੇ ਫਿਰਦੇ ਹਾਂ। ਅਸੀਂ ਕਿੱਦਾਂ ਦੱਸਾਂਗੇ ਆਪਣੇ ਬੱਚਿਆਂ ਨੂੰ? ਅਸੀਂ ਤਾਂ ਆਪਣੇ ਜਿਹੜੇ ਪ੍ਰੋਗਰਾਮ ਨੇ ਉਹ ਇਸ ਤਰ੍ਹਾਂ ਦੇ ਉਲੀਕੇ ਹੀ ਨਹੀਂ ਨੇ ਹਜੇ। ਆਓ ਆਪਣੇ ਬੱਚਿਆਂ ਨੂੰ ਭਾਈ ਸੁਬੇਗ ਸਿੰਘ, ਭਾਈ ਸ਼ਾਹਬਾਜ਼ ਸਿੰਘ ਵਰਗੇ ਅਨੇਕਾਂ ਮਹਾਨ ਸ਼ਹੀਦਾਂ ਦੀ ਜਿਹੜੀ ਸ਼ਹਾਦਤ ਹੈ ਉਸ ਦੇ ਬਾਰੇ ਦੱਸੀਏ ਅਤੇ ਆਪਣਾ ਜੀਵਨ ਸਫਲਾ ਕਰੀਏ। ਭੁੱਲਾਂ ਮੇਰੀਆਂ, ਵਿਚਾਰਾਂ ਗੁਰੂ ਦੀਆਂ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।